ਸੰਗਤ ਦੇ ਸਹਿਯੋਗ ਦੇ ਸਦਕਾ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਲਾ ਤੀਜਾ। ਹਰਿ ਜੀ ਸਚਾ ਸਚੁ ਤੂੰ, ਸਭ ਕਿਛ ਤੇਰੈ ਚੀਰੈ। ਚੀਰੈ ਤੋਂ ਭਾਵ ਹੈ ਵਸ, ਤੇਰੀ ਨਿਗਾਹ ਦੇ ਅੰਦਰ ਹੈ, ਤੇਰੇ ਵਸ 'ਚ ਹੈ, ਤੇਰੇ ਭਾਣੇ ਵਿੱਚ ਹੈ। ਹਰਿ ਜੀ ਸੱਚਾ ਤੂੰ, ਅਕਾਲ ਪੁਰਖ ਸੱਚਾ ਹੈ, ਸਭ ਥਾਂ ਵਿਆਪਕ ਹੈ, ਸਭ ਕੁਝ ਤੇਰਾ ਵਸ, ਸਾਰਾ ਕੁਝ ਤੇਰੇ ਵਸ ਵਿੱਚ ਹੈ। ਲੱਖ 84 ਤਰਸਦੇ ਫਿਰੇ, ਬਿਨ ਗੁਰ ਭੇਟੇ ਪੀਰੈ। ਲੱਖਾਂ 84 ਜੂਨੀਆਂ ਨੇ ਤੇ ਮਨੁੱਖ ਇਹਨਾਂ ਦੇ ਵਿੱਚ ਭਟਕਦਾ ਰਹਿੰਦਾ ਹੈ, ਜਿੰਨਾ ਚਿਰ ਉਹਨਾਂ ਨੂੰ ਬਿਨ ਗੁਰ ਭੇਟੇ ਪੀਰੈ, ਸੱਚਾ ਗੁਰੂ ਨਹੀਂ ਮਿਲਦਾ, ਐਸਾ ਗੁਰੂ ਨਹੀਂ ਮਿਲਦਾ ਜਿਹਦੇ ਗਿਆਨ ਦੇ ਸਦਕਾ ਮਨੁੱਖ ਤੇਰੇ ਦੇ ਨਾਲ ਭੇਟ ਹੋ ਜਾਵੇ। ਹਰ ਜਿਉ ਬਖਸ਼ੇ ਬਖਸ਼ ਲਏ, ਸੁਖੇ ਸਦਾ ਸਰੀਰੈ। ਜੇ ਤੂੰ ਬਖਸ਼ ਕਰੇ, ਆਪਣੀ ਮਿਹਰ ਮੇਰੇ ਤੇ ਕਰ ਦੇਵੇਂ ਤੇ ਮੇਰੇ ਸਰੀਰ ਵਿੱਚ, ਸਰੀਰ ਕਰਕੇ, ਆਤਮਿਕ ਕਰਕੇ ਸੁੱਖਾਂ ਦਾ ਵਾਸਾ ਹੋ ਜਾਵੇ। ਗੁਰ ਪ੍ਰਸਾਦੀ ਸੇਵ ਕਰੀ, ਸੱਚ ਗਹਿਰ ਗੰਭੀਰੈ। ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਸਦਕਾ, ਮਿਹਰ ਸਦਕਾ ਮੈਂ ਸੇਵਾ ਕਰਾਂ, ਸਿਮਰਨ ਕਰਾਂ, ਸੱਚ ਗਹਿਰ ਗੰਭੀਰੈ, ਤੇਰੇ ਦਰ ਦੇ ਨਾਲ ਜੁੜਿਆ ਰਵਾਂ। ਮਨ ਮੇਰੇ ਨਾਮ ਰਤੇ ਸੁਖ ਹੋਏ। ਜਦੋਂ ਮੇਰਾ ਮਨ ਨਾਮ ਵਿੱਚ ਰੰਗਿਆ ਜਾਵੇ, ਨਾਮ ਰਤੇ ਸੁਖ ਹੋਏ, ਨਾਮ ਵਿੱਚ ਰੰਗਣ ਦੇ ਸਦਕਾ, ਜਪਣ ਦੇ ਸਦਕਾ, ਸਿਮਰਨ ਦੇ ਸਦਕਾ ਸੁੱਖਾਂ ਨੂੰ ਮਨੁੱਖ ਗ੍ਰਹਿਣ ਕਰ ਲੈਂਦਾ ਹੈ। ਗੁਰਮਤਿ ਨਾਮ ਸਲਾਹੀਐ, ਦੂਜਾ ਅਵਰ ਨ ਕੋਇ। ਗੁਰੂ ਐਸੀ ਮੱਤ ਦਵੇ ਜਿਹਦੇ ਨਾਲ ਮੇਰਾ ਚਿੱਤ ਨਾਮ ਵਿੱਚ ਜੁੜੇ। ਤੈਨੂੰ ਸਲਾਹਣਾ ਕਰੀਏ, ਤੈਨੂੰ ਚੇਤੇ ਕਰੀਏ, ਦੂਜਾ ਅਵਰ ਨ ਕੋਇ। ਤੇਰੇ ਦਰ ਤੇ ਨਤਮਸਤਕ ਆਂ ਪਾਤਸ਼ਾਹ, ਤੇਰੇ ਦਰ ਤੋਂ ਛੱਡ ਹੋਰ ਕੋਈ ਦੂਜਾ ਨਹੀਂ। ਸਾਨੂੰ ਆਪਣੀ ਮੱਤ ਦੇ। ਗੁਰੂ ਸੋਝੀ ਬਖਸ਼ੇ। ਰਹਾਉ। ਧਰਮ ਰਾਏ ਨੂੰ ਹੁਕਮ ਹੈ ਬਈ ਸੱਚਾ ਧਰਮ ਵਿਚਾਰ, ਸੱਚ ਦੀ ਵਿਚਾਰ ਹਰ ਥਾਂ ਹੁੰਦੀ ਹੈ। ਜੋ ਸੱਚ ਕਮਾਵਾਂਗੇ, ਧਰਮ ਰਾਜ ਸੱਚ ਦਾ ਵਖਿਆਨ ਕਰੇਗਾ। ਦੂਜੈ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਤੇ ਜਿਹੜੇ ਦੁਸ਼ਟ ਨੇ, ਪਾਪਾਂ ਨੂੰ ਘੇਰਦੇ ਨੇ, ਪਾਪਾਂ ਦੇ ਧਾਰਨੀ ਹੁੰਦੇ ਨੇ, ਉਹਦੇ ਦਰਬਾਰ 'ਚ ਉਹਨਾਂ ਦਾ ਲੇਖਾ ਹੋਵੇਗਾ। ਅਧਿਆਤਮੀ ਹਰ ਗੁਣ ਤਾਸੈ, ਮਨ ਜਪੋ ਏਕ ਮੁਰਾਰ। ਅਧਿਆਤਮੀ ਭਾਵ ਕਿ ਮਨ ਕਰਕੇ, ਅਧਿਆਤਮ ਕਰਕੇ ਗੁਣਾਂ ਨੂੰ ਗ੍ਰਹਿਣ ਕਰੀਏ। ਮਨ ਜਪੋ ਏਕ ਮੁਰਾਰ, ਇੱਕ ਮੁਰਾਰ ਦੇ ਨਾਲ ਅਕਾਲ ਪੁਰਖ ਦੇ ਹਜ਼ੂਰੀ ਦੇ ਵਿੱਚ ਜੁੜੀਏ। ਤਿਨ ਕੀ ਸੇਵਾ ਧਰਮ ਰਾਏ ਕਰੈ, ਧਨ ਸਵਾਰਨ ਹਾਰ। ਤੇ ਜਿਹੜੇ ਜੁੜ ਜਾਂਦੇ ਨੇ ਨਾਮ ਦੇ ਨਾਲ, ਮੁਰਾਰ ਦੇ ਨਾਲ, ਉਹਨਾਂ ਦੀ ਫਿਰ ਸੇਵਾ ਸੰਭਾਲ ਉਹ ਆਪ ਸਵਾਰਨ ਹਾਰਾ ਕਰਦਾ ਹੈ, ਧਨ ਸਵਾਰਨ ਹਾਰ। ਮਨ ਕੇ ਵਿਕਾਰ ਮਨੈ ਤਜੈ, ਮਨ ਚੁੱਕੈ ਮੋਹ ਅਭਿਮਾਨ। ਉਹਨਾਂ ਦੇ ਮਨ ਦੇ ਅੰਦਰੋਂ ਜਿਹੜੇ ਵਿਕਾਰ ਹੁੰਦੇ ਨੇ, ਦੁਸ਼ਟ ਮਤ ਹੁੰਦੀ ਹੈ, ਖਤਮ ਹੋ ਜਾਂਦੀ ਹੈ। ਤਜੈ, ਤਜੈ ਤੋਂ ਭਾਵ ਹੈ ਮੁੱਕ ਜਾਣਾ। ਮਨ ਚੁੱਕੈ ਮੋਹ ਅਭਿਮਾਨ, ਜਿਹੜੇ ਮਨ ਦੇ ਅੰਦਰ ਅਸੀਂ ਹੰਕਾਰ ਭਰਿਆ ਹੋਇਆ ਹੈ, ਦਵੈਸ਼ ਭਰੀ ਹੋਈ ਹੈ, ਇਹ ਵੀ ਚੁੱਕੇ ਜਾਂਦੇ ਨੇ, ਭਾਵ ਕਿ ਖਤਮ ਹੋ ਜਾਂਦੇ ਨੇ। ਆਤਮ ਰਾਮ ਪਛਾਣਿਆ, ਸਹਜੇ ਨਾਮ ਸਮਾਨ। ਆਤਮ ਰਾਮ, ਆਤਮ ਕਰਕੇ, ਗਿਆਨ ਕਰਕੇ ਮਨੁੱਖ ਨੂੰ ਇਹ ਸਮਝ ਹੋ ਜਾਂਦੀ ਹੈ, ਸਹਿਜੇ ਪਛਾਣਿਆ ਜਾਂਦਾ ਹੈ ਨਾਮ ਸਮਾਨ। ਤੇ ਨਾਮ ਦਾ ਜਿਹੜਾ ਧਨ ਹੈ, ਬਿਨ ਗੁਰ ਸਤਿਗੁਰ ਮੁਕਤ ਨਾ ਪਾਈਐ, ਮਨਮੁਖ ਫਿਰੈ ਦੀਵਾਨ। ਬਿਨ ਸਤਿਗੁਰ ਮੁਕਤ ਨਾ ਪਾਈਐ। ਜਿੰਨਾ ਚਿਰ ਅਸੀਂ ਗੁਰੂ ਦੀ ਮੰਨਦੇ ਨਹੀਂ, ਗੁਰੂ ਧਾਰਦੇ ਨਹੀਂ, ਉਨਾ ਚਿਰ ਅਸੀਂ ਮੁਕਤ ਨਹੀਂ ਹੋ ਸਕਦੇ। ਮਨਮੁਖ ਫਿਰੈ ਦੀਵਾਨ, ਤੇ ਮਨ ਮਰਜ਼ੀਆਂ ਕਰਨ ਵਾਲਾ ਮਨੁੱਖ ਇਸੇ ਹੀ ਦੌੜ ਭੱਜ ਵਿੱਚ ਭਟਕਦਾ ਰਹਿੰਦਾ ਹੈ। ਸ਼ਬਦ ਨਾ ਚੀਨੈ ਕਥਨੀ ਬਦਨੀ, ਕਰ ਵਿਖਿਆ ਮਾਹਿ ਸਮਾਣ। ਜਿਹੜਾ ਸ਼ਬਦ ਨੂੰ ਚੀਨਦਾ ਨਹੀਂ, ਭਾਵ ਕਿ ਸ਼ਬਦ ਨੂੰ ਸਮਝਣ ਦਾ ਯਤਨ ਨਹੀਂ ਕਰਦਾ, ਕਥਨੀ ਬਦਨੀ ਦਾ ਧਾਰਨੀ ਨਹੀਂ ਹੁੰਦਾ, ਉਹ ਵਿਖਿਆ ਦੇ ਵਿੱਚ ਹੀ ਲੁੱਟਿਆ ਰਹਿੰਦਾ ਹੈ। ਸਭ ਕੁਝ ਆਪੇ ਆਪ ਹੈ, ਦੂਜਾ ਅਵਰ ਨਾ ਕੋਏ। ਜੋ ਕਾਰ ਵਿਹਾਰ ਹੋ ਰਿਹਾ ਹੈ, ਜੋ ਆਪਾਂ ਇੱਥੇ ਹਾਜ਼ਰੀ ਭਰ ਰਹੇ ਹਾਂ ਜਾਂ ਬੇਮੁਖ ਹੋ ਰਹੇ ਹਾਂ ਜਾਂ ਸਨਮੁਖ ਹੋ ਰਹੇ ਹਾਂ, ਸਭ ਕੁਝ ਉਹਦੇ ਹਜ਼ੂਰੀ ਦੇ ਅੰਦਰ ਹੈ। ਦੂਜਾ ਅਵਰ ਨਾ ਕੋਏ, ਉਸ ਤੋਂ ਬਿਨਾਂ ਕੋਈ ਦੂਜਾ ਨਹੀਂ ਕਰ ਸਕਦਾ। ਸਾਡੀ ਇੱਕ ਬੇਨਤੀ ਹੈ, ਪਾਤਸ਼ਾਹ ਸੁਮੱਤ ਬਖਸ਼ਣ, ਤੇਰੇ ਦਰ ਦੇ ਨਾਲ ਜੁੜਨ ਦੀ ਜਾਚ ਆ ਜਾਵੇ। ਜਿਉ ਬੁਲਾਏ ਤਿਉ ਬੋਲੀਐ।
ਮਹਾਰਾਜ ਬਖਸ਼ਣਾ ਕਾਰ
ਇੰਨੀ ਕੁ ਬੇਨਤੀ ਹੈ ਕਿ ਜਿਵੇਂ ਉਹ ਪਰਮਾਤਮਾ ਸਾਨੂੰ ਬੁਲਾ ਰਿਹਾ ਹੈ, ਤਿਵੇਂ ਬੋਲੀਏ, ਜਾਂ ਆਪ ਬੁਲਾਏ ਸੋਏ।
ਕਰਮ
ਜੇ ਉਹਦੀ ਕਿਰਪਾ ਹੋ ਜਾਵੇ ਤਾਂ ਹੀ ਇਸ ਮਨੁੱਖ ਦੇ ਸਰੀਰ ਦੇ ਜ਼ਰੀਏ, ਜੀਭਾ ਦੇ ਜ਼ਰੀਏ ਉਹਦੀ ਸਿਫਤ ਸਲਾਹ ਬੋਲੀ ਜਾ ਸਕਦੀ ਹੈ।
ਬਖਸ਼ਣਾ ਵਾਸਤੇ
ਗੁਰਮੁਖ ਬਾਣੀ ਬ੍ਰਹਮ ਹੈ, ਸ਼ਬਦ ਮਿਲਾਵਾ ਹੋਏ। ਗੁਰਮੁਖਾਂ ਲਈ ਬਾਣੀ ਬ੍ਰਹਮ ਦਾ ਖਜ਼ਾਨਾ ਹੈ, ਸ਼ਬਦ ਦੇ ਨਾਲ ਮਿਲਾਵਾ ਹੋ ਸਕਦਾ ਹੈ।
ਵਾਹਿਗੁਰੂ।
ਨਾਨਕ ਨਾਮ ਸਮਾਲ ਤੂੰ, ਜਿਤ ਸੇਵੀਐ ਸੁਖ ਹੋਏ। ਐਸੇ ਨਾਮ ਦੀ ਸੰਭਾਲ ਕਰੀਏ, ਜਿਹਨੂੰ ਚੇਤੇ ਕਰਨ ਦੇ ਨਾਲ, ਸੇਵਾ ਕਰਨ ਦੇ ਨਾਲ ਸੁੱਖਾਂ ਦਾ ਵਾਸਾ ਹੋ ਜਾਂਦਾ ਹੈ। ਪਾਤਸ਼ਾਹ ਕਿਰਪਾ ਕਰਨ, ਦਰ ਦੇ ਨਾਲ ਜੋੜ ਕੇ ਰੱਖਣ। ਜਿਉ ਬੁਲਾਏ ਤਿਉ ਬੋਲੀਐ, ਜਾਂ ਆਪ ਬੁਲਾਏ ਸੋਏ। ਪਾਤਸ਼ਾਹ ਸਮਰੱਥ ਕਰਕੇ ਆਪਣੇ ਵਿਚਾਰ ਕਰਾ ਲੈਣ, ਸਮਰੱਥ ਕਰਕੇ ਬਾਣੀ ਸਾਨੂੰ ਸਮਝ ਆ ਜਾਵੇ। ਸੁਣੀਆਂ ਕੋ ਬੇਨਤੀਆਂ ਪ੍ਰਵਾਨ।